ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਪਹਿਲਾਂ ਵੀ ਤੁਹਾਨੂੰ ਅਸੀਂ ਇਸ ਦਰਬਾਰ ਦੇ ਦਰਸ਼ਨ ਕਰਵਾ ਚੁੱਕੇ ਹਾਂ, ਇੱਕ ਦੇ ਵੀ ਦੋ ਵਾਰੀ ਕਰਵਾ ਚੁੱਕੇ ਹਾਂ। ਇੱਕ ਵਾਰ ਦੇ ਵਿੱਚ ਤੁਹਾਨੂੰ ਹਿਸਟਰੀ ਵਿਖਾਈ ਹੈ, ਦੂਸਰੀ ਵਾਰ ਦੇ ਵਿੱਚ ਅਸੀਂ ਤੁਹਾਨੂੰ ਐਜ ਏ ਵਲੌਗ ਵਿਖਾਇਆ ਆ ਤੇ ਇਸ ਵਾਰ ਜਿਹੜਾ ਆ ਇਸ ਦਰਬਾਰ ਤੋਂ ਅਸੀਂ ਤੁਹਾਨੂੰ ਦੁਬਾਰਾ ਰੂਬਰੂ ਕਰਾਉਣ ਜਾ ਰਹੇ ਹਾਂ। ਕੁਝ ਗੱਲਾਂ ਜਿਹੜੀਆਂ ਉਹਨਾਂ ਵੀਡੀਓ ਦੇ ਵਿੱਚ ਜਿਹੜੀਆਂ ਆਪਾਂ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕੇ ਸੀ। ਤੇ ਦਰਬਾਰ ਤੁਹਾਨੂੰ ਦੱਸ ਦਈਏ Sidho Miri ਗੁਰਦਾਸਪੁਰ, ਜਿਹੜਾ ਕਿ ਇੱਛਾਧਾਰੀ ਨਾਗਾਂ ਦਾ ਦਰਬਾਰ ਹੈ। ਤੁਹਾਨੂੰ ਦੱਸ ਦਈਏ ਕਿ ਇਹ ਦਰਬਾਰ ਜਿਹੜਾ ਹੈ ਇੱਛਾਧਾਰੀ ਨਾਗ ਨਾਗਿਨ ਜਿਹੜੇ ਕਿ ਜੋੜੇ ਦੇ ਰੂਪ ਵਿੱਚ ਰਹਿੰਦੇ ਸੀ ਤੇ ਭੈਣ ਭਰਾ ਸੀ, ਰਿਸ਼ਤੇ ਦੇ ਵਿੱਚ ਭੈਣ ਭਰਾ ਸੀ ਨਾਗ ਨਾਗਿਨ, ਤੇ ਦੋਨਾਂ ਦੀ ਜਿਹੜੀ ਕਹਾਣੀ ਹੈ ਉਹ ਬਹੁਤ ਹੀ ਰੋਚਕ ਤੇ ਬਹੁਤ ਹੀ ਜ਼ਿਆਦਾ ਜਿਹੜੀ ਏ ਸ਼ਕਤੀਵਾਨ ਕਹਾਣੀ ਹੈ। ਉਹ ਕਹਾਣੀ ਸੁਣਨ ਵਾਸਤੇ ਤੁਸੀਂ ਸਾਡਾ ਪਹਿਲਾ ਵੀਡੀਓ ਦੇਖ ਸਕਦੇ ਹੋ, ਜਿਹਦੇ ਵਿੱਚ ਅਸੀਂ ਜਿਹੜੀ ਕਿ ਸਾਰੀ ਦੀ ਸਾਰੀ ਹਿਸਟਰੀ ਇਸ ਦਰਬਾਰ ਦੀ ਦਿਖਾ ਚੁੱਕੇ ਹਾਂ। ਕੁਝ ਗੱਲਾਂ ਜਿਹੜੀਆਂ ਸੀ ਉਹ ਤੁਹਾਡੇ ਨਾਲ ਕਰਨ ਵਾਲੀਆਂ ਰਹਿ ਗਈਆਂ ਸੀ, ਤੁਹਾਨੂੰ ਇਸ ਦਰਬਾਰ ਦੀ ਮਹਿਮਾ ਬਾਰੇ ਦੱਸਣਾ ਜਿਹੜਾ ਰਹਿ ਗਿਆ ਸੀ, ਉਹ ਗੱਲਾਂ ਬਾਤਾਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਨ ਦੇ ਵਾਸਤੇ ਇਸ ਟਾਈਮ ਮੈਂ ਤੁਹਾਨੂੰ ਦੁਬਾਰਾ ਤੋਂ ਇਸ ਦਰਬਾਰ ਦੇ ਉੱਤੇ ਲੈ ਆਇਆ ਵਾਂ। ਤੇ ਉਹ ਗੱਲਾਂ ਕੁਝ ਇਸ ਤਰ੍ਹਾਂ ਨੇ ਕਿ ਦਰਬਾਰ ਜਿਹੜਾ ਆ ਬਿਲਕੁਲ ਇੱਕ ਸ਼ਾਂਤਮਈ ਇਲਾਕੇ ਦੇ ਵਿੱਚ ਆ, ਜਿਹੜਾ ਕਿ ਪਿੰਡ ਸਾਧੂ ਚੱਕ ਦੇ ਬਿਲਕੁਲ ਨਾਲ ਲੱਗਦਾ ਆ ਤੇ ਜਗ੍ਹਾ ਦਾ ਨਾਂ ਆ ਜੀ Sidho Miri, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆ। ਤੁਹਾਨੂੰ ਦੱਸ ਦਈਏ ਕਿ ਇਹ ਨਾਗਾ ਦਾ ਮੰਦਿਰ ਹੈ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ, ਤੇ ਇੱਥੇ ਪੀਰ ਬਾਬਾ ਲੱਖਦਾਤਾ ਜੀ ਦੀ ਦਰਬਾਰ ਦੀ ਵੀ ਗੱਲਬਾਤ ਚੱਲਦੀ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੀ ਗੱਲਬਾਤ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਉਹ ਇਸ ਤਰ੍ਹਾਂ ਆ ਕਿ ਇਹ ਇੱਕ ਨਾਗਾਂ ਦਾ ਏਰੀਆ ਸੀ, ਇੱਛਾਧਾਰੀ ਨਾਗਾਂ ਦਾ ਏਰੀਆ ਸੀ, ਜਿਨ੍ਹਾਂ ਦੀ ਕਹਾਣੀ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਮਹੰਤ ਜੀ ਨੇ ਸਾਨੂੰ ਸੁਣਾਈ ਸੀ। ਉਹ ਉੱਪਰ ਲਿੰਕ ਦਿੱਤਾ ਹੋਇਆ, ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ, ਤੁਸੀਂ ਜਾ ਕੇ ਇੱਥੋਂ ਦੀ ਹਿਸਟਰੀ ਜਿਹੜੀ ਦੇਖ ਸਕਦੇ ਹੋ। ਮੇਨ ਗੱਲ ਤੇ ਮੈਂ ਜੇਕਰ ਤੁਹਾਨੂੰ ਲੈ ਕੇ ਆਇਆ ਵਾਂ ਤੇ ਜਿਹੜੀਆਂ ਤਸਵੀਰਾਂ ਤੁਸੀਂ ਇਸ ਟਾਈਮ ਮੇਰੇ ਨਾਲ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਇਹ ਤਸਵੀਰਾਂ ਜਿਹੜੀਆਂ ਨੇ ਇੱਥੇ ਇੱਕ ਪੁਰਾਤਨ ਛੱਪੜੀ ਦੀਆਂ ਤਸਵੀਰਾਂ ਨੇ, ਜਿਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਜਿਹੜਾ ਇੱਥੇ ਜਿਹੜਾ ਜਲ ਆ ਉਹ ਇੱਕ ਪਵਿੱਤਰ ਪੁਰਾਤਨ ਜਲ, ਜਿਹੜਾ ਇੱਕ ਕੁਦਰਤੀ ਜਲ ਆ ਜਿਹੜਾ ਉਹ ਇੱਥੇ ਹੁੰਦਾ ਆ। ਉਸ ਕੁਦਰਤੀ ਜਲ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਤੇ ਇੰਨੀ ਜ਼ਿਆਦਾ ਕਰਾਮਾਤ ਹੈ ਕਿ ਕਈ ਸਰੀਰਕ ਬਿਮਾਰੀਆਂ ਜਿਹੜੀਆਂ ਨੇ ਇੱਥੇ ਠੀਕ ਹੋ ਜਾਂਦੀਆਂ ਨੇ। ਸਭ ਤੋਂ ਵੱਡੀ ਚੀਜ਼ ਜਿਹੜੀ ਏ ਉਹ ਇੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਬੱਚਿਆਂ ਦੇ ਵਿੱਚ ਸੋਕੜੇ ਦੀ, ਬੱਚੇ ਸੁੱਕ ਜਾਂਦੇ ਨੇ, ਸੋਕੜੇ ਦੀ ਬਿਮਾਰੀ ਇੱਕ ਬੜੀ ਭਿਆਨਕ ਬਿਮਾਰੀ ਹੈ, ਬੱਚਿਆਂ ਦੇ ਵਿੱਚ ਆ ਜਾਂਦੀ ਹੈ ਸੋਕੜੇ ਦੀ ਬਿਮਾਰੀ। ਇਸ ਜਗ੍ਹਾ ਦੇ ਉੱਤੇ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਆ ਉਹ ਬੱਚਿਆਂ ਦਾ ਸੋਕੜਾ ਜਿਹੜਾ ਆ ਦੂਰ ਹੋ ਜਾਂਦਾ ਹੈ। ਕਿਸੇ ਵੀ ਤਰ੍ਹਾਂ ਦੇ ਬੱਚਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸੋਕੜਾ ਹੈ ਤਾਂ ਤੁਸੀਂ ਇਸ ਸਥਾਨ ਤੇ ਆ ਕੇ ਛੱਪੜੀ ਦੇ ਵਿੱਚ ਆਪਣੇ ਬੱਚਿਆਂ ਨੂੰ ਇਸ਼ਨਾਨ ਕਰਵਾਓ, ਉਹ ਬੱਚੇ ਜ਼ਰੂਰ ਠੀਕ ਹੋ ਜਾਂਦੇ ਆ। ਸੌ ਪਰਸੈਂਟ ਜਿਹੜੀ ਇਹ ਇੱਥੋਂ ਦੀ ਇਹ ਸ਼ਕਤੀ ਦੀ ਕਰਾਮਾਤ ਆ ਕਿ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਆ ਬੱਚੇ ਦਾ ਜਿਹੜਾ ਸੋਕੜਾ ਠੀਕ ਹੋ ਜਾਂਦਾ ਆ। ਇਹਦੇ ਨਾਲ ਨਾਲ ਜੇਕਰ ਤੁਹਾਡੇ ਦੱਦਰੀ ਏ ਜਾਂ ਤੁਹਾਡੇ ਸਰੀਰ ਦੇ ਉੱਤੇ ਕਿਸੇ ਤਰ੍ਹਾਂ ਦੀ ਮਤਲਬ ਦਾਣੇ ਹੋ ਜਾਂਦੇ ਆ ਜਾਂ ਸਰੀਰ ਦੇ ਉੱਤੇ ਕਿਸੇ ਤਰ੍ਹਾਂ ਦੀ ਵੀ ਜਿਹੜੀ ਚਮੜੀ ਦੇ ਰੋਗ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਪੁਰਾਤਨ ਗੱਲਾਂ ਦੇ ਵਿੱਚ ਚੱਲ ਜਾਈਏ ਤੇ ਚਮੜੀ ਦੇ ਰੋਗ ਆ ਜਿਹੜੇ ਇਸ ਜਗ੍ਹਾ ਦੇ ਉੱਤੇ ਇਸ ਛੱਪੜੀ ਦੇ ਪਾਣੀ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਠੀਕ ਹੋ ਜਾਂਦੇ ਆ। ਮਾਤਰ ਤੁਸੀਂ ਸੁਖਣਾ ਸੁਖਣੀ ਏ ਜਿਹਦੇ ਵਿੱਚ ਤੇਲ, ਲੂਣ ਤੇ ਝਾੜੂ ਤੁਸੀਂ ਇਸ ਦਰਬਾਰ ਦੇ ਉੱਤੇ ਚੜ੍ਹਾ ਦੇਣਾ ਆ ਜਦੋਂ ਤੁਸੀਂ ਠੀਕ ਹੋ ਜਾਂਦੇ ਹੋ। ਉਹ ਵੀ ਪਹਿਲਾਂ ਨਹੀਂ, ਠੀਕ ਹੋਣ ਤੋਂ ਬਾਅਦ ਆ ਤੇਲ, ਝਾੜੂ ਤੇ ਨਮਕ ਜਿਹੜਾ ਕਿ ਤੁਸੀਂ ਇੱਥੇ ਚੜ੍ਹਾ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਮਹੱਤਵਪੂਰਨ ਬੱਚਿਆਂ ਦੇ ਵਿੱਚ ਸੋਕੜੇ ਦੀ ਬਿਮਾਰੀ ਹੁੰਦੀ ਏ ਤੇ ਬੱਚਿਆਂ ਨੂੰ ਇਸ ਜਗ੍ਹਾ ਤੇ ਆ ਕੇ ਇਸ਼ਨਾਨ ਕਰਵਾਓ। ਇਸ਼ਨਾਨ ਕਰਵਾਉਣ ਤੋਂ ਬਾਅਦ ਜਿਹੜੇ ਆ ਤੁਹਾਡੇ ਬੱਚੇ ਐਟੋਮੈਟਿਕਲੀ ਜਿਹੜੇ ਠੀਕ ਹੋ ਜਾਣਗੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਛੱਪੜੀ ਦੀ ਦੂਸਰੀ ਜਿਹੜੀ ਕਰਾਮਾਤ, ਸਰੀਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹ ਚਮੜੀ ਦੇ ਰੋਗ ਜਿਹਨੂੰ ਆਪਾਂ ਕਹਿੰਦੇ ਆ, ਉਹ ਬਿਲਕੁਲ ਠੀਕ ਹੋ ਜਾਂਦੇ ਨੇ। ਇੱਕ ਸਭ ਤੋਂ ਮਹੱਤਵਪੂਰਨ ਗੱਲ ਜਿਹੜੀ ਏ Sidho Miri Darbar ਤੋਂ ਜਿਹੜੀ ਸਾਹਮਣੇ ਆਈ ਵੀ ਇਸ ਦਰਬਾਰ ਦੀ ਇਸ ਛੱਪੜੀ ਦੇ ਵਿੱਚ ਜੇਕਰ ਤੁਸੀਂ ਬੇਔਲਾਦੇ ਹੋ, ਤੁਹਾਡੇ ਔਲਾਦ ਨਹੀਂ ਹੁੰਦੀ, ਤੁਹਾਡੇ ਕਿਸੇ ਕਾਰਨ ਕੋਈ ਅੜਚਣ ਕੀਤਾ ਕਰਾਇਆ ਕਿਸੇ ਵੀ ਕਿਸਮ ਦੀ ਕੋਈ ਅੜਚਣ ਅਗਰ ਤੁਹਾਡੇ ਉੱਪਰ ਹੈ, ਤੁਹਾਡੇ ਔਲਾਦ ਨਹੀਂ ਹੋ ਰਹੀ, ਤੇ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਨਾਗਾਂ ਦੀ ਕਿਰਪਾ, ਪੀਰ ਬਾਬਾ ਦੀ ਕਿਰਪਾ ਹੋਣ ਦੇ ਨਾਲ ਤੁਹਾਡੇ ਘਰ ਜਿਹੜੀ ਏ ਔਲਾਦ ਵੀ ਹੋ ਜਾਂਦੀ ਏ। ਤੇ ਔਲਾਦ ਵਾਸਤੇ ਵੀ ਤੁਸੀਂ ਇਸ ਛੱਪੜੀ ਦੇ ਵਿੱਚ ਆ ਕੇ ਇਸ਼ਨਾਨ ਕਰ ਸਕਦੇ ਹੋ, ਦਰਬਾਰ ਤੇ ਨਤਮਸਤਕ ਹੋ ਸਕਦੇ ਹੋ। ਜਿਹੜੇ ਪੰਜ ਸਾਲ ਤੋਂ ਪਿਛਲੇ ਪੰਜ ਸਾਲ ਤੋਂ ਜਿਹੜੇ ਹੁਣ ਮਹੰਤ ਬੈਠੇ ਹੋਏ ਨੇ, ਉਹਨਾਂ ਨੇ ਇਸ ਦਰਬਾਰ ਨੂੰ ਬਹੁਤ ਸੋਹਣਾ ਸੁਚੱਜਾ ਹੁਣ ਬਣਾ ਦਿੱਤਾ ਆ। ਪੰਜ ਸੱਤ ਸਾਲ ਪਹਿਲਾਂ ਜਿਹੜਾ ਆ ਪੂਰਾ ਜੰਗਲ ਤੇ ਇੱਕ ਛੱਪੜੀ ਸੀ, ਪਰ ਹੁਣ ਜਿਹੜਾ ਆ ਸੋਹਣਾ ਦਰਬਾਰ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਏ। ਤੇ ਜਿਹੜਾ ਇਹ ਸਰੋਵਰ ਜਾਂ ਜੋ ਵੀ ਇਹ ਛੱਪੜੀ, ਪੁਰਾਣੇ ਜ਼ਮਾਨੇ ਦੇ ਵਿੱਚ ਛੱਪੜੀ, ਇਸ ਟਾਈਮ ਇਹਨੂੰ ਸਰੋ- ਸਰੋਵਰ, ਤਲਾਬ ਤੁਸੀਂ ਕਹਿ ਸਕਦੇ ਹੋ ਦਰਬਾਰ ਦਾ। ਇੱਥੇ ਤੁਸੀਂ ਜਿਹੜਾ ਦੇਖੋਗੇ ਕਿ ਬਾਬਾ ਜੀ ਨੇ ਇਸ ਅ, ਛੱਪੜੀ ਨੂੰ ਇੱਕ ਸਰੋਵਰ, ਸੋਹਣੇ ਸਰੋਵਰ ਦਾ ਰੂਪ ਦੇਣ ਦੀਆਂ ਵੀ ਤਿਆਰੀਆਂ ਕਰ ਲਈਆਂ ਨੇ ਤੇ ਕਾਫੀ ਹੱਦ ਤੱਕ ਉਹਨੂੰ ਮੇਨਟੇਨ ਵੀ ਕੀਤਾ ਹੋਇਆ ਆ। ਸਹਿਯੋਗ ਆ ਤੁਹਾਡੀ ਤੇ ਤੁਹਾਡੇ ਸਾਥ ਦੀ। ਸੰਗਤਾਂ ਵੱਧ ਤੋਂ ਵੱਧ ਆਓ, ਆਪਣੇ ਰੋਗਾਂ ਦੇ ਲਈ, ਆਪਣੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਦੇ ਲਈ ਤੁਸੀਂ ਦਰਬਾਰ ਤੇ ਆ ਕੇ ਨਤਮਸਤਕ ਹੋ ਸਕਦੇ ਹੋ, ਦਰਬਾਰ ਤੋਂ ਆਸ਼ੀਰਵਾਦ ਲੈ ਸਕਦੇ ਹੋ। ਤੇ ਇਹ ਨਾਗਾਂ ਦਾ ਮੰਦਿਰ Sidho Miri, ਜ਼ਿਲ੍ਹਾ ਗੁਰਦਾਸਪੁਰ, ਪਿੰਡ ਸਾਧੂ ਚੱਕ ਦੇ ਬਿਲਕੁਲ ਨੇੜੇ ਜਿਹੜਾ ਆ ਇਹ Sidho Miri ਦੀਆਂ ਵਰਮੀਆਂ ਦੇ ਨਾਲ ਵੀ ਜਾਣਿਆ ਜਾਂਦਾ ਇਲਾਕਾ ਆ। ਤੁਹਾਨੂੰ ਦੱਸ ਦਿੱਤਾ ਗਿਆ ਹੈ ਵੀ ਇੱਥੇ ਕਿਹੜੀਆਂ-ਕਿਹੜੀਆਂ ਪ੍ਰੋਬਲਮਾਂ ਠੀਕ ਹੁੰਦੀਆਂ। ਆ ਕੇ ਇੱਕ ਵਾਰੀ ਲਾਹਾ ਜ਼ਰੂਰ ਲਵੋ। DPC Punjabi ਦੇ ਉੱਤੇ ਦਿਖਾਈਆਂ ਜਾਂਦੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰਕੇ ਅੱਗੇ ਆਪਣੇ ਦੋਸਤਾਂ ਦੇ ਨਾਲ, ਉਹਨਾਂ ਲੋਕਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਤਾਂ ਕਿ ਉਹ ਇੱਥੇ ਆਣ ਕੇ ਆਪਣੀ ਪ੍ਰੋਬਲਮ ਤੋਂ ਜਿਹੜਾ ਹੈ ਛੁਟਕਾਰਾ ਪਾ ਸਕਣ। ਜੈ Sidho Miri Darbar ਦੀ।